ਮਹਾਰਾਜ ਨੇ ਦੇਖੋ ਕਲਾ ਵਰਤੀ, ਇਹ ਤਿੰਨ ਸੌ ਬੰਦਾ ਤੇ ਅਸੀਂ ਤਿੰਨ।
ਹੂੰ ਅਸੀਂ ਤਿੰਨ, ਅੱਛਾ।
ਤਿੰਨ ਤੇ ਕੁੱਟ ਫੇਰ ਖਾ ਗਏ।
ਹੂੰ
ਕੁੱਟ ਫੇਰ ਖਾਧੀ ਇਹਨਾਂ ਨੇ, ਖਾ ਕੇ ਫੇਰ ਇਹ ਚਾਹੁੰਦੇ ਸੀ ਵੀ ਮੇਰੀ ਬੇਇੱਜ਼ਤੀ ਕਰਨੀ।
ਹੂੰ
ਇਹਨਾਂ ਨੂੰ ਮੈਂ ਲੱਭਿਆ ਨਹੀਂ।
ਹੂੰ ਹੂੰ ਹੂੰ
ਬੜਾ ਇਹਨਾਂ ਗੱਡੀ ਨੂੰ ਥੱਪੜ ਮਾਰ, ਮੁੱਕੇ ਮਾਰ, ਗੱਡੀ ਦੇ ਬੋਨਟ ਤੇ ਚੜ੍ਹ ਗਏ ਤੇ ਮਤਲਬ ਕੋਈ ਉਹ ਵੀਡੀਓ ਹੈ ਸਾਰੀ, ਮੈਂ ਜਿਹੜੀ ਗੱਲ ਕਰ ਰਿਹਾ ਇਹਦੀ ਵੀਡੀਓ ਹੈ ਸਾਰੀ।
ਹੂੰ ਜੀ।
ਚਲੋ ਜੀ, ਮੈਂ ਕਿਹਾ ਮੈਂ ਤਾਂ ਆਪਣੀ ਗੱਡੀ ਜਾਵਾਂਗਾ, ਇਹਨਾਂ ਨੂੰ ਪਾਸੇ ਕਰੋ। ਪੁਲਿਸ ਨੇ ਉਹਨਾਂ ਨੂੰ ਪਾਸੇ ਕੀਤਾ, ਮੈਂ ਆਪਣੀ ਗੱਡੀ ਆਈ ਥਾਣੇ ਚਲੇ ਗਏ।
ਹੂੰ
ਇਹਨਾਂ ਨੇ ਜਾ ਕੇ ਥਾਣਾ ਘੇਰ ਲਿਆ, ਹਰ ਹਰ ਮਹਾਦੇਵ।
ਹੂੰ
ਉਹ ਮੈਂ ਕਿਹਾ ਇਹ ਕੋਈ ਧਾਰਮਿਕ ਗੱਲ ਨਹੀਂ ਹੈਗੀ ਵੀ ਮੈਂ ਤੁਹਾਡੇ ਧਰਮ ਦੇ ਖਿਲਾਫ ਬੋਲਿਆ ਜਾਂ ਮੈਂ ਕਿਸੇ ਦੇਵੀ ਦੇਵਤੇ ਦੇ ਖਿਲਾਫ ਬੋਲਿਆ, ਇਹ ਤਾਂ ਇੱਕ ਐਕਸੀਡੈਂਟ ਲੜਾਈ ਆ।
ਹੂੰ
ਤੁਸੀਂ ਮਤਲਬ ਮੈਨੂੰ ਉੱਥੋਂ ਤੱਕ ਲੈ ਗਏ ਹੋ ਵੀ ਇਹ ਸਿੱਖ ਆ ਤੇ ਅਸੀਂ ਹਿੰਦੂ ਆ, ਐਂ ਤੁਸੀਂ ਮੇਰੇ ਨਾਲ ਲੜਾਈ ਲੜੀ ਆ, ਹੈਨਾ।
ਹੂੰ ਹੂੰ
ਤੇ ਇਹ ਫਿਰ ਐਸਐਸਪੀ ਕੋਲ ਗਏ ਵੀ ਇਹ ਅੱਛਾ, ਇਹਨਾਂ ਨੇ ਲਿਖਾਇਆ ਕਿ ਜਿਹੜਾ ਥਾਣੇ ਅਜੇ ਹੋ ਸਕਦਾ ਪਿਆ ਹੋਵੇ ਕਿ ਸਾਡੀ ਜਨਾਨੀ ਨੂੰ ਬਾਬੇ ਬਖਸ਼ੀਸ਼ ਨੇ ਚਪੇੜਾਂ ਮਾਰੀਆਂ ਤੇ ਗਲਤ ਤਰੀਕੇ ਨਾਲ ਪੁਸ਼ ਕੀਤਾ।
ਹੂੰ ਹੂੰ ਹੂੰ
ਇਹ ਉਸ ਧਾਰਾ ਦੇ ਥੱਲੇ ਇਹ ਐਸਐਸਪੀ ਤੇ ਪ੍ਰੈਸ਼ਰ ਬਣਾਉਂਦੇ ਸੀ ਵੀ ਇਹਨੂੰ ਅੰਦਰ ਦਿਓ।
ਹੂੰ
ਫਿਰ ਜਿਹੜਾ ਲੋਕਲ ਸਿੱਖ ਐਮਐਲਏ ਆ, ਜਿਹਦੇ ਪਿਓ ਦਾਦਿਆਂ ਨਾਲ ਮੇਰੀ ਬਹੁਤ ਜ਼ਿਆਦੀ ਨੇੜਤਾ ਸੀਗੀ, ਕੋਹਲੀ ਪਰਿਵਾਰ ਆ ਜਿਹੜਾ, ਵੱਡੇ ਕੋਹਲੀ ਸਾਹਿਬ ਸੰਤ ਬਾਬਾ ਨਿਰੰਜਨ ਸਿੰਘ ਦੇ ਬਹੁਤ ਚੇਲੇ ਸੀਗੇ, ਮਤਲਬ ਸ਼ਾਗਿਰਦ ਸੀ ਇੱਕ ਕਿਸਮ ਦੇ।
ਅੱਛਾ, ਹੂੰ ਜੀ ਜੀ, ਹੂੰ
ਮੇਰਾ ਉਹਨਾਂ ਨਾਲ ਬਹੁਤ ਪਿਆਰ ਸੀ, ਮੈਨੂੰ ਖਿਡਾਇਆ ਹੋਇਆ ਵੱਡੇ ਕੋਹਲੀ ਸਾਹਿਬ ਨੇ, ਇਹਨਾਂ ਨੂੰ ਪਤਾ ਨਹੀਂ ਹੈਗਾ।
ਹੂੰ ਹੂੰ
ਇਸ ਬੰਦੇ ਨੇ ਮੇਰੇ ਸਾਹਮਣੇ ਫੋਨ ਆਇਆ ਕਿ ਇਹਨੂੰ ਖਿੱਚ ਕੇ ਰੱਖੋ, ਕੋਹਲੀ ਨੇ ਫੋਨ ਕੀਤਾ ਪੁਲਿਸ ਨੂੰ ਕਿ ਇਹਨੂੰ ਖਿੱਚ ਕੇ ਰੱਖੋ।
ਅੱਛਾ
ਆਸ਼ੂ ਹੋਣੀ ਕੋਹਲੀ ਕੋਲ ਗਏ ਤੇ ਕੋਹਲੀ ਨੇ ਉਹਦੇ ਵਿੱਚ ਮੇਰੇ ਖਿਲਾਫ ਭੁਗਤਿਆ।
ਹੂੰ
ਤੇ ਮੈਂ ਕਹਿੰਦਾ ਇਹ ਉਹ ਸਿੱਖ ਨੇ ਜਿਹੜੇ ਦਿੱਲੀ ਦਰਬਾਰ ਦੇ ਦੱਲੇ ਨੇ, ਠੀਕ ਹੈ ਜੀ।
ਹੂੰ
ਇਸ ਬੰਦੇ ਨੇ ਇਹ ਮੇਰੇ ਖਿਲਾਫ ਭੁਗਤਿਆ, ਪਰ ਹੁਣ ਸਾਹਮਣੇ ਕੈਮਰੇ 'ਚ ਵੀਡੀਓ ਆ, ਹੁਣ ਵੀਡੀਓ 'ਚ ਕੁਝ ਹੈ ਨਹੀਂ, ਜੇ ਹੋਵੇਗਾ ਤਾਂ ਮੇਰੇ ਤੇ ਕੁਝ ਹੋਊਗਾ।
ਹੂੰ ਜੀ ਹੂੰ
ਫਿਰ ਹੋਇਆ ਕਿ ਉਹੀ ਤੇਈ ਚੌਵੀ ਦਾ ਪਰਚਾ ਹੋਣਾ ਸੀ ਜਿਹੜਾ ਹੋ ਗਿਆ, ਠੀਕ ਹੈ ਜੀ। ਤੇ ਫੁਕਰੀਆਂ ਮਾਰਦੇ ਫਿਰਦੇ ਆ।
ਪਰਚਾ ਫਿਰ ਤੁਹਾਡੇ ਤੇ ਹੋ ਗਿਆ।
ਹੁਣੇ ਜਦੋਂ ਕੁੱਟਿਆ ਜੀ, ਉਹ ਬੰਦਾ ਦਾਖਲ ਹੋ ਗਿਆ ਜਾ ਕੇ ਰਜਿੰਦਰਾ, ਐਮ ਐਲ ਆਰ ਕੱਟੀ ਗਈ, ਪਰਚਾ ਹੋ ਗਿਆ। ਤੇ ਫੁਕਰੀਆਂ ਮਾਰਦੇ ਫਿਰਦੇ ਨੇ।